ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਨੂੰ ਖਾਲਿਸਤਾਨੀ ਗੁਰਪਤਵੰਤ ਪੰਨੂ ਨੇ ਇੱਕ ਬਹੁਤ ਵੱਡੀ ਧਮਕੀ ਦਿੱਤੀ ਹੈ ਕਿ ਤੈਨੂੰ ਬੰਬ ਦੇ ਨਾਲ ਉਡਾ ਦਿਆਂਗੇ। ਇਹ ਧਮਕੀ ਦਿੱਤੀ ਹੈ। ਬੈਠਾ ਕਿੱਥੇ ਹੈ? ਅਮਰੀਕਾ। ਧਮਕੀ ਕਿਹਨੂੰ ਦਿੱਤੀ ਹੈ? ਪੰਜਾਬ ਦੇ ਮੁੱਖ ਮੰਤਰੀ ਨੂੰ। ਜਿੰਨੀਆਂ ਵੀ ਖਾਲਿਸਤਾਨੀ ਕਤੀੜਾਂ, ਭਾਵੇਂ ਉਹ ਪੰਜਾਬ ਦੇ ਵਿੱਚ ਨੇ, ਭਾਵੇਂ ਅਮਰੀਕਾ, ਕੈਨੇਡਾ, ਜਿਹੜੀ ਵੀ ਕੰਟਰੀ ਵਿੱਚ ਹੈਗੀਆਂ ਨੇ, ਉਹਨਾਂ ਸਾਰੀਆਂ ਨੂੰ ਹਿੱਕ ਠੋਕ ਕੇ ਚੈਲੰਜ ਹੈ। ਜੇ ਆਪਣੇ ਪਿਓ ਦੇ ਹੋ ਨਾ, ਇਹ ਧਮਕੀ ਤਾਂ ਦੇਤੀ, ਇੰਡੀਆ ਦੇ ਕਿਸੇ ਵੀ ਏਅਰਪੋਰਟ ਤੇ ਪੈਰ ਰੱਖ ਕੇ ਦਿਖਾਓ, ਫੇਰ ਮੰਨਾਂਗੇ। ਮੈਂ ਕੌਣ ਆ? ਨਾ 13 ਚੋਂ ਨਾ ਤਿੰਨਾਂ ਚੋਂ, ਇਹੀ ਕਹੋਗੇ ਨਾ ਇਹ ਗਿਆਨੀ ਬੂਟਾ ਸਿੰਘ ਬਕਵਾਸ ਕਰਦਾ, ਇਹੀ ਕਹਿਣ ਜਾਣਦੇ ਹੋ ਨਾ। ਮੈਂ ਆਪਣੇ ਭਾਰਤ ਵਿੱਚ, ਪੰਜਾਬ ਵਿੱਚ ਬੈਠਾ, ਜੇ ਆਪਣੇ ਸਕੇ ਪਿਓ ਦੇ ਹੋ, ਇੰਡੀਆ ਦੇ ਕਿਸੇ ਵੀ ਏਅਰਪੋਰਟ ਤੇ ਪੈਰ ਰੱਖ ਕੇ ਦਿਖਾਓ, ਫਿਰ ਦੱਸਾਂਗੇ ਕਿਹੜੇ ਭਾਅ ਵਿਕਦੀ ਹੈ। ਉਡਾ ਦਿਆਂਗੇ ਕਹਿੰਦੇ ਮੁੱਖ ਮੰਤਰੀ ਨੂੰ। ਖਾਲਾ ਜੀ ਦਾ ਵਾੜਾ। ਇੱਕ ਹੋਰ ਬੇਨਤੀ ਕਰਨੀ ਹੈ, ਇਹ ਲੋਕ ਪਤਾ ਕੌਣ ਨੇ? ਇਹਨਾਂ ਦੇ ਹੱਥਾਂ ਵਿੱਚ ਅੱਗ ਲਾਉਣ ਵਾਸਤੇ ਤੀਲੀਆਂ ਫੜਾਈਆਂ ਹੁੰਦੀਆਂ ਨੇ। ਤੀਲੀਆਂ ਤਾਂ ਫੜਾਈਆਂ ਹੁੰਦੀਆਂ ਵੀ ਤੁਸੀਂ ਸੀਖ ਲਾ ਕੇ ਅੱਗ ਲਾ ਦਿਓ। ਇਹਨਾਂ ਨੂੰ ਪਤਾ ਵੀ ਹੈਗਾ ਵੀ ਅੱਗ ਕਿੱਦਾਂ ਲੱਗਦੀ ਹੈ, ਬਾਂਦਰ ਨੂੰ ਨਹੀਂ ਪਤਾ ਹੁੰਦਾ, ਪਰ ਕਰਤੂਤ ਇਹਨਾਂ ਦੀ ਬਾਂਦਰਾਂ ਵਾਲੀ ਹੈ। ਇਹ ਡਰਦੇ ਅੱਗ ਲਾ ਨਹੀਂ ਸਕਦੇ। ਇਹ ਦੂਰ ਬੈਠੇ ਨਾ ਭੌਂਕਣ ਜਾਣਦੇ ਆ। ਕੁੱਤਿਆਂ ਦੀਆਂ ਨਸਲਾਂ ਹੁੰਦੀਆਂ ਨੇ, ਬਹੁਤ ਸਾਰੀ ਉਮਰ ਲੰਘਾ ਕੇ ਸਮਝ ਆਈ। ਇੱਥੇ ਉਹ ਕੁੱਤੇ ਨੇ, ਤੁਸੀਂ ਕਿਸੇ ਦੇ ਘਰ ਦੇ ਕੰਧ ਤੇ ਹੱਥ ਰੱਖ ਕੇ ਦਿਖਾਓ, ਤੁਹਾਨੂੰ ਪਾੜ ਕੇ ਲੀਰਾਂ ਕਰ ਦੇਣਗੇ। ਕੁਝ ਉਹ ਨੇ ਜਿਹੜੇ ਦੂਰੋਂ ਦੂਰੋਂ ਭੌਂਕਦੇ ਹੁੰਦੇ ਨੇ, ਉਹ ਕਿਸੇ ਦਾ ਗਿੱਟਾ ਨਹੀਂ ਫੜ ਸਕਦੇ। ਇਹ ਖਾਲਿਸਤਾਨੀ ਉਹ ਖਤੀੜਾਂ ਨੇ। ਬੜਾ ਸੌਖਾ ਕਹਿਣਾ ਅਸੀਂ ਮੁੱਖ ਮੰਤਰੀ ਨੂੰ ਬੰਬ ਦੇ ਨਾਲ ਉਡਾ ਦਿਆਂਗੇ। ਪਹਿਲਾਂ ਕਿੰਨੇ ਕੁ ਉਡਾਤੇ? ਕਰਤੂਤ ਪਤਾ ਇਹਨਾਂ ਦੀ ਕੀ ਹੈ? ਕਿਸੇ ਨੂੰ $1000 ਭੇਜਤਾ, ਉਹ ਫਲਾਣੇ ਸਰਕਾਰੀ ਬਿਲਡਿੰਗ ਤੇ ਝੰਡਾ ਲਾ ਦਿਓ ਖਾਲਿਸਤਾਨ ਦਾ, ਅਗਲੇ ਨੇ ਲਾਤਾ, ਅਗਲੇ ਛਿੱਤਰ ਪਏ, ਹੁਣ ਜੇਲ੍ਹਾਂ ਵਿੱਚ ਬੈਠੇ ਆ। ਆਹ ਕਰਤੂਤ ਹੈ ਇਹਨਾਂ ਕੋਲੇ। ਭਾਵੇਂ ਪੰਨੂ ਹੈ, ਭਾਵੇਂ ਕੋਈ ਪੰਨੂ ਤੋਂ ਵੱਡਾ ਖਾਲਿਸਤਾਨੀ ਹੈ, ਜਿਹੜਾ ਵੀ ਹੈ, ਮੈਂ ਸਾਰਿਆਂ ਨੂੰ ਕਹਿੰਦਾ, ਮੈਂ ਇਕੱਲੇ ਇੱਕ ਨੂੰ ਨਹੀਂ ਕਹਿੰਦਾ।
ਤੁਸੀਂ ਇੰਡੀਆ ਦੇ ਕਿਸੇ ਵੀ ਏਅਰਪੋਰਟ ਤੇ ਪੈਰ ਰੱਖ ਕੇ ਦਿਖਾਓ ਜੇ ਹਿੰਮਤ ਹੈਗੀ ਆ ਤਾਂ। ਹੁਣ ਇਹਦੀ ਮੈਂ ਕਰਤੂਤ ਇੱਕ ਹੋਰ ਦੱਸਣੀ ਹੈ। ਕੱਲ੍ਹ ਮੈਨੂੰ ਇੱਕ ਬੀਬੀ ਨੇ ਫੋਨ ਕੀਤਾ ਅਮਰੀਕਾ ਤੋਂ, ਉਹ ਕਹਿੰਦੀ ਗਿਆਨੀ ਜੀ ਇਹ ਹੋਰ ਕਿਸੇ ਦੀ ਵੀਡੀਓ ਸੁਣਨ ਨਾ ਸੁਣਨ, ਕਹਿੰਦੀ ਤੁਹਾਡੀ ਵੀਡੀਓ ਜ਼ਰੂਰ ਸੁਣਦੇ ਆ, ਜਿਹੜਾ ਤੁਸੀਂ ਛਿੱਤਰ ਫੇਰਦੇ ਹੋ, ਕਹਿੰਦੀ ਇਹਨੂੰ ਸਵਾਦ ਆਉਂਦਾ, ਕਹਿੰਦੀ ਪਾਰਕਾਂ ਵਿੱਚ ਬਹਿ ਕੇ ਸੁਣਦੇ ਆ। ਚਲੋ ਮੈਂ ਕੋਈ ਆਪਣੀ ਮਸ਼ਹੂਰੀ ਥੋੜ੍ਹੀ ਕਰਨੀ ਹੈ, ਤਾਂ ਆਪਣੇ ਦੇਸ਼ ਲਈ ਬੋਲਣਾ, ਅਸੀਂ ਆਪਣੀ ਕੌਮ ਲਈ ਬੋਲਣਾ, ਪਰ ਜਿੱਦਾਂ ਦੀ ਇਹਨਾਂ ਦੀ ਸ਼ਬਦਾਵਲੀ ਹੈਗੀ ਹੈ, ਮੈਂ ਇਹਨਾਂ ਦੀ ਸ਼ਬਦਾਵਲੀ ਵਿੱਚ ਇਹਨਾਂ ਨੂੰ ਜਵਾਬ ਦਿੰਦਾ ਹੁੰਦਾ, ਕਿਉਂਕਿ ਇਹ ਬੇਨਤੀ ਨਾ ਕਰਦੇ ਨੇ ਤੇ ਨਾ ਸੁਣਦੇ ਆ। ਇੱਕ ਹੋਰ ਬੇਨਤੀ ਕਰਨੀ, ਮੈਂ ਬੀਬੀ ਨੂੰ ਪੁੱਛਿਆ, ਮੈਂ ਕਿਹਾ ਜਦੋਂ ਤੁਸੀਂ ਇਹ ਗੱਲਾਂ ਬਾਤਾਂ ਸੁਣਦੇ ਹੋ ਵੀ ਮੇਰੀ ਵੀਡੀਓ ਸੁਣਦੇ ਨੇ ਇਹ, ਤੁਸੀਂ ਮੈਂ ਕਿਹਾ ਟਕਰਾਅ ਤਾਂ ਨਹੀਂ ਪੈਦਾ ਕੀਤਾ? ਉਹ ਕਹਿੰਦੀ ਮੈਂ ਤਾਂ ਹੱਸਦੀ ਹੁੰਨੀ ਆ, ਕਹਿੰਦੀ ਮੈਂ ਤਾਂ ਹੱਸਦੀ ਹੁੰਨੀ ਆ ਵੀ ਇੰਡੀਆ ਦੇ ਵਿੱਚ ਇੱਕ ਬੰਦਾ ਬੋਲਦਾ, ਉਹਦੀ ਵੀਡੀਓ ਸੁਣ ਕੇ ਇਹਨਾਂ ਨੂੰ ਡਰ ਲੱਗਦਾ, ਕਹਿੰਦੀ ਮੈਂ ਹੱਸਦੀ ਹੁੰਦੀ ਆ। ਅੱਛਾ, ਉਹਨੇ ਮੈਨੂੰ ਇੱਕ ਖਾਲਿਸਤਾਨੀ ਭੈਣ ਦੀ ਗੱਲ ਸੁਣਾਈ, ਕਹਿੰਦੀ ਮੈਂ ਉਹਨੂੰ ਪੁੱਛਿਆ ਕਿ ਤੁਹਾਡੇ ਘਰ ਵਾਲਾ ਖਾਲਿਸਤਾਨੀ ਹੈ, ਤੁਸੀਂ ਕਦੇ ਗਿਆਨੀ ਬੂਟਾ ਸਿੰਘ ਦੀ ਵੀਡੀਓ ਸੁਣੀ ਹੈ? ਉਹ ਕਹਿੰਦੀ ਮੈਂ ਵੀਡੀਓ ਸੁਣਦੀ ਹੁੰਦੀ ਆ, ਪਰ ਕਹਿੰਦੀ ਮੈਂ ਨਾਲ ਆਪਣੇ ਘਰ ਵਾਲੇ ਨੂੰ ਗਾਲਾਂ ਵੀ ਕੱਢਦੀ ਹੁੰਦੀ ਆ। ਮੈਂ ਕਿਹਾ ਤੁਸੀਂ ਸੁਣਿਆ? ਕਹਿੰਦੀ ਹਾਂ ਮੈਂ ਸੁਣਿਆ। ਮੈਨੂੰ ਯਕੀਨ ਨਹੀਂ ਆਇਆ, ਮੈਂ ਕਿਹਾ ਸ਼ਾਇਦ ਬੀਬੀ ਝੂਠ ਬੋਲਦੀ ਹੋਵੇ, ਪਰ ਉਹ ਬੀਬੀ ਨੇ ਮੈਨੂੰ, ਖਾਲਿਸਤਾਨੀ ਬੀਬੀ ਨੇ ਫੋਨ ਕੀਤਾ, ਕਹਿੰਦੀ ਗਿਆਨੀ ਜੀ ਕੀ ਕਰਾਂ ਮਜਬੂਰੀ ਹੈ, ਕਹਿੰਦੀ ਇਹਨਾਂ ਦੇ ਕਤੀੜਾਂ ਦੇ ਵੱਸ ਪੈ ਗਏ, ਕਹਿੰਦੀ ਨਿਆਣੇ ਬਰਾਬਰ ਦੇ ਨੇ, ਕਹਿੰਦੀ ਹੁਣ ਤਲਾਕ ਦਿੰਦੇ ਵੀ ਚੰਗੇ ਨਹੀਂ ਲੱਗਦੇ। ਉਹਨੇ ਇਹ ਗੱਲ ਕਹੀ, ਜਾਣੀ ਕਿ ਇਹਨਾਂ ਦੀ ਘਰ ਦੀ ਅਸਲ ਵਿੱਚ ਆਹ ਕਰਤੂਤ ਹੈ। ਜਿਹਨੂੰ ਘਰੇ ਕੋਈ ਆਪਦੀ ਜਿਹੜੀ ਵਿਆਹੀ ਹੋਈ ਔਰਤ ਹੈ ਉਹ ਨਹੀਂ ਪੁੱਛਦੀ, ਉਹ ਛਿੱਤਰ ਮਾਰਦੀ ਹੈ, ਇਹ ਬੰਦੇ ਖਾਲਿਸਤਾਨ ਚਾਹੁੰਦੇ ਆ। ਆਹ ਕਰਤੂਤ ਹੈ ਇਹਨਾਂ ਦੀ। ਆਹ ਗੱਲਾਂ ਜਿਹੜੀਆਂ ਮੈਂ ਕਹੀਆਂ ਨੇ ਨਾ, ਮੇਰਾ ਜੀ ਨਹੀਂ ਕਰਦਾ। ਤੁਹਾਡੇ ਸਿਰ ਤੇ ਦਸਤਾਰਾਂ ਬੰਨ੍ਹੀਆਂ ਨੇ, ਸ੍ਰੀ ਸਾਹਿਬ ਪਾਏ ਨੇ, ਮੂੰਹ ਤੇ ਦਾੜ੍ਹੀਆਂ ਨੇ, ਸਿੱਖ ਨੂੰ ਸਿੱਖ ਇਹੋ ਜਿਹੀ ਸ਼ਬਦਾਵਲੀ ਵਰਤ ਕੇ ਪੇਸ਼ ਆਵੇ, ਮੈਨੂੰ ਖੁਦ ਨੂੰ ਚੰਗਾ ਨਹੀਂ ਲੱਗਦਾ, ਪਰ ਤੁਹਾਡੀ ਕਰਤੂਤ ਹੀ ਇਹੋ ਜਿਹੀ ਹੈ। ਤੁਸੀਂ ਪੰਜਾਬ ਦੇ ਵਿੱਚੋਂ ਗਏ ਹੋ, ਵੀਜ਼ੇ ਲੱਗੇ ਆ ਤੁਹਾਡੇ ਅਮਰੀਕਾ ਦੇ, ਜੇ ਤੁਹਾਡੇ ਕੋਲੇ ਇੰਡੀਅਨ ਪਾਸਪੋਰਟ ਹੈਗਾ ਸੀ ਨਾ, ਤੁਹਾਡੇ ਵੀਜ਼ੇ ਤਾਂ ਲੱਗੇ। ਇਹੀ ਗੱਲ ਤੁਹਾਡਾ ਮੂਤਪਾਲ ਜਿਹੜਾ ਡਿਬਰੂਗੜ੍ਹ ਜੇਲ੍ਹ ਵਿੱਚ ਬੈਠਾ ਹੈ, ਉਹ ਕਹਿੰਦਾ ਸੀ, ਕਹਿੰਦਾ ਪਾਸਪੋਰਟ ਦਸਤਾਵੇਜ਼ ਹੁੰਦਾ ਹੈ। ਜੇ ਤੁਹਾਡੇ ਕੋਲੇ ਪਾਸਪੋਰਟ ਦਸਤਾਵੇਜ਼ ਨਾ ਹੁੰਦਾ, ਤੁਸੀਂ ਅਮਰੀਕਾ ਜਾ ਸਕਦੇ ਸੀ? ਤੁਹਾਨੂੰ ਸ਼ਰਮ ਹੈ ਮਾੜੀ ਮੋਟੀ? ਇੱਕ ਗੱਲ ਹੋਰ ਕਹਿਣੀ ਹੈ, ਜੇ ਤੁਸੀਂ ਇੰਡੀਆ ਦੇ ਨਹੀਂ ਹੋਏ, ਪੰਜਾਬ ਦੇ ਨਹੀਂ ਹੋਏ, ਕੀ ਤੁਹਾਡੇ ਤੇ ਅਮਰੀਕਾ ਵਾਲੇ ਲੋਕ ਜਾਂ ਅਮਰੀਕਾ ਦੀ ਸਰਕਾਰ ਯਕੀਨ ਕਰੂਗੀ? ਸਵਾਲ ਹੀ ਪੈਦਾ ਨਹੀਂ ਹੁੰਦਾ। ਤੁਹਾਡੇ ਨਾਲੋਂ ਨਾ ਖਾਲਿਸਤਾਨੀ ਕਤੀੜੋ, ਮੈਨੂੰ ਕਹਿਣਾ ਪੈ ਰਿਹਾ, ਜਿਹੜੇ ਯੂਪੀ ਬਿਹਾਰ ਤੋਂ ਸਾਡੇ ਕੋਲੇ ਪ੍ਰਵਾਸੀ ਮਜ਼ਦੂਰ ਆਉਂਦੇ ਨੇ ਨਾ, ਉਹ ਵੀ ਚੰਗੇ ਨੇ। ਅਗਲੇ 8-9 ਘੰਟੇ ਕੰਮ ਕਰਦੇ ਨੇ, ਭਾਵੇਂ ਡੰਗਰਾਂ ਦਾ ਗੋਹਾ ਕੂੜਾ ਕਰਨ, ਉਹ ਵੀ ਮਿਹਨਤ ਕਰਕੇ ਖਾਂਦੇ ਆ। ਤੁਸੀਂ ਲੋਕਾਂ ਨੂੰ ਗੁੰਮਰਾਹ ਕਰਕੇ ਖਾਲਿਸਤਾਨ ਦੇ ਨਾਂ ਤੇ ਧਾਰਮਿਕ ਸਥਾਨਾਂ ਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਕੇ ਤੁਸੀਂ ਉਹ ਕਮਾਈ ਖਾ ਰਹੇ ਹੋ। ਗੱਲ ਚੇਤੇ ਰੱਖਿਓ, ਜਿੱਡੇ ਵੱਡੇ ਗੁਨਾਹਗਾਰ ਤੁਸੀਂ ਹੋ ਨਾ ਬਾਬੇ ਨਾਨਕ ਦੇ, ਓਡਾ ਵੱਡਾ ਗੁਨਾਹਗਾਰ ਤਾਂ ਕੋਈ ਹੋ ਹੀ ਨਹੀਂ ਸਕਦਾ। ਅਕਲ ਤੁਹਾਨੂੰ ਆਉਣੀ ਨਹੀਂ। ਮੂੰਹ ਚੱਕ ਕੇ ਕਹਿਤਾ ਕਿ ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਬੰਬ ਦੇ ਨਾਲ ਉਡਾ ਦਿਆਂਗੇ। ਮੁੱਖ ਮੰਤਰੀ ਕੋਲੇ ਤਾਂ ਬਹੁਤ ਸਿਕਿਉਰਿਟੀ ਹੈ, ਬੂਟਾ ਸਿੰਘ ਬੈਠਾ ਹੈ ਪੰਜਾਬ ਦੇ ਵਿੱਚ। ਹੈਗੀ ਹਿੰਮਤ, ਹੈਗੀ ਦਲੇਰੀ ਇੰਨੀ? ਚਲੋ ਤੁਹਾਡੀ ਗੱਲ ਵੱਡੀ ਕਰਨੀ ਹੈ, ਮੈਂ ਆਵਾਂ ਅਮਰੀਕਾ, ਹਿੰਮਤ ਹੈਗੀ ਇੰਨੀ? ਜਿਹੜੀ ਤੁਸੀਂ ਸ਼ਬਦਾਵਲੀ ਵਰਤੀ ਹੈ ਗੰਦੀ, ਮੇਰੇ ਲਈ ਹਿੰਮਤ ਹੈਗੀ ਵੀ ਏਅਰਪੋਰਟ ਤੇ ਆ ਕੇ ਮੇਰੇ ਹੱਥ ਲਾ ਜਾਓ ਤੁਸੀਂ, ਮੈਂ ਆ ਜਾਣਾ ਅਮਰੀਕਾ? ਇਹ ਸਭ ਨੂੰ ਪਤਾ ਹੈ ਵੀ ਤੁਸੀਂ ਕਿਉਂ ਬੋਲਦੇ ਹੋ। ਤੁਹਾਡਾ ਮਕਸਦ ਹੈ ਅਸੀਂ ਇੰਡੀਆ ਨੂੰ ਅੱਗ ਲਾਈਏ, ਤੁਹਾਡੇ ਤੋਂ ਜਰ ਨਹੀਂ ਹੁੰਦਾ। ਪਰ ਅਸੀਂ ਨਾ ਤੁਹਾਡੀ ਧੌਣ ਤੇ ਗੋਡਾ ਰੱਖਾਂਗੇ, ਚੇਤੇ ਰੱਖਿਓ। ਦੁਬਾਰੇ ਫੇਰ ਕਹਿਣਾ, ਕਿਸੇ ਵੀ ਖਾਲਿਸਤਾਨੀ ਕਤੀੜ ਦੇ ਵਿੱਚ ਪੰਨੂ ਹੈ, ਕੋਈ ਵੀ ਹੋਵੇ, ਤੁਸੀਂ ਇੰਡੀਆ ਦੇ ਕਿਸੇ ਏਅਰਪੋਰਟ ਤੇ ਪੈਰ ਰੱਖ ਕੇ ਦਿਖਾਓ, ਜੇ ਮਾਂ ਦਾ ਦੁੱਧ ਪੀਤਾ ਜਾਂ ਬੰਦੇ ਦੇ ਪੁੱਤ ਹੋ ਤੁਸੀਂ, ਆ ਜਾਓ ਆਪਣੇ, ਫਿਰ ਦੱਸਾਂਗੇ। ਬਸ ਤੁਹਾਡੀ ਇੰਨੀ ਕੁੱਤੇ ਖਾਣੀ ਬਹੁਤ ਹੁੰਦੀ ਹੈ, ਤੁਹਾਡੇ ਰੋਟੀ 2 ਮਹੀਨੇ ਵਧੀਆ ਹਾਜ਼ਮ ਆਊਗੀ, ਤੇ ਜੇ ਬਦਹਾਜ਼ਮਾ ਹੋਇਆ ਇੱਕ ਵੀਡੀਓ ਹੋਰ ਪਾ ਦੂੰ, ਉਹ ਸੁਣ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।